ਸੁਣਦਾ ਕਿਉਂ ਨਹੀਂ ਤੈਨੂੰ? ਇੱਧਰ ਆ। ਆਪਣੇ ਆਪ ਅਕਲ ਹੀ ਨਹੀਂ ਆਉਂਦੀ ਤੈਨੂੰ। ਕਿਉਂ ਮਾਰਨਾ ਹੀ ਫੇਰ? ਜਿੰਦਿਆਂ ਚ ਹੋਏ ਆ, ਜਿੰਦਿਆਂ ਚ ਹੀ ਰਹਿਣ ਦੇ। ਜੇ ਉਹਨੇ ਸੁਣ ਲਿਆ ਤੇ ਕੀ ਬਣੂਗਾ?
ਮੈਂ ਤੇ ਆਪ ਦੱਸਣ ਚੱਲਿਆ ਸੀ ਤੇ ਸੁਣਨਾ ਕੀ ਆ ਉਹਨੇ? ਮੈਂ ਤੇ ਕਹਿਣ ਡਿਆ ਆਪ ਹੀ ਦੱਸਦਾ ਉਹਨੂੰ।
ਦੱਸ। ਆਹੋ, ਦਾਲ ਪੀਤੀ ਨੂੰ ਚਿਰ ਹੋ ਗਿਆ ਹੋਣਾ ਤੈਨੂੰ। ਇੱਕ ਤੇ ਕੇਸ ਨਿਬੜ ਨਹੀਂ ਦਿਆ, ਤੇਰਾ ਇਰਾਦਾ ਦੂਜਾ ਵੀ ਪੈ ਜੇ ਹਨਾ। ਹੈਗੇ ਆ।
ਉਹ ਮੰਮੀ, ਮੈਂ ਇਹਨੂੰ ਸਿੱਧੀ ਤਰ੍ਹਾਂ ਪੁੱਛਦਾ ਲਿਆਉਣੇ ਆ ਕਿ ਨਹੀਂ ਲਿਆਉਣੇ, ਮੈਨੂੰ ਦੱਸ ਦੇ।
ਸਾਬੀ, ਚੁੱਪ ਕਰਕੇ ਟਿਕ ਕੇ ਬਹਿ ਜਾ, ਬਹਿ ਜਾ। ਤੈਨੂੰ ਕਿਉਂ ਨਹੀਂ ਟਿਕਾ ਆਉਂਦਾ?
ਟਿਕ ਕੇ ਬਹਿ ਜਾ, ਟਿਕਾ ਨਹੀਂ ਆਉਂਦਾ, ਸਾਰਾ ਨਾ ਲਫੜਾ ਮੈਨੂੰ। ਸ-
ਜੇ ਤੇਰੀ ਚਾਚੀ ਨਹੀਂ ਦੇਣ ਡਈ ਪੈਸੇ ਤੇ ਹੋਰ ਥੋੜੇ ਜਾਣੇ ਆ, ਹੋਰ ਕਿਸੇ ਨੂੰ ਪੁੱਛ ਲੈਨੇ ਆ। ਅਸੀਂ ਕਿਹੜੇ ਉਦਾਂ ਲੈਣੇ ਆ, ਪੈਲੀ ਦੇਣੀ ਆ ਅਸੀਂ।
ਚਾਚੀ ਨੂੰ ਪੁੱਛਿਆ ਹੀ ਆ ਨਾ, ਕਿੰਨੇ ਕਰੀ ਤਰਲੇ ਮਾਰਨੇ ਹੋਰ, ਉਹ ਵੀ ਭੂਏ ਚੜ੍ਹਨ ਡਏ ਆ।
ਚੱਲ ਉਹੀ ਨਾ, ਬਾਹਰ ਜਾ ਕਿਸੇ ਨੂੰ ਪੁੱਛ ਲਾ, ਸ਼ਾਇਦ ਤੇ ਕੋਈ ਨਾ ਕੋਈ ਮੰਨ ਹੀ ਜਾਊਗਾ। ਉਹ ਤੇ ਕਰ ਹੀ ਸਕਦਾ ਵਾ। ਏਦਾਂ ਉਹਨੂੰ ਸਾਰਾ ਕੁਝ ਸੱਚ ਦੱਸ ਕੇ ਤੇ ਫਿਰ ਕੀ ਕਰੇਗਾ ਇਹ ਦੱਸ? ਮਹਾ ਮਹਾ ਘਰ ਵਸਿਆ, ਕਿਉਂ ਉਜਾੜਨਾ ਫੇਰ?
ਉਹ ਰਹਿਣ ਦੋ ਤੁਸੀਂ, ਉੱਜੜਿਆ ਹੀ ਆਹੋ।
ਤੇਰਾ ਇਰਾਦਾ ਘਰ ਵਾਲਾ ਥਾਂ ਵੀ ਵਿਕ ਜੇ ਫਿਰ ਹੋਰ ਕੇਸ ਪੈ ਜੇ ਤੇ ਹਨਾ, ਇਹੋ ਚਾਹੁੰਦਾ ਵਾ।
ਉਹ ਮੰਮੀ, ਜਾਓ ਆਪਣਾ ਕੰਮ ਕਰੋ, ਮੇਰੇ ਨਾਲ ਨਾ ਸਿਰ ਖਪਾਈ ਕਰੋ, ਠੀਕ ਆ?
ਹਾਏ ਸਾਬੀ,
ਉਹਨੂੰ ਕਹੋ ਪਿਆਰ ਨਾਲ, ਜੇ ਸਮਝਦੀ ਆ ਠੀਕ ਆ, ਵੀ ਆਪਣੀ ਮਾਂ ਨੂੰ ਫੇਰ ਇੱਕ ਵਾਰੀ ਦੱਸ, ਕਿਉਂ ਨਹੀਂ ਉਹਦੀ ਮਾਂ ਕਿਉਂ ਨਹੀਂ ਸਮਝਦੀ?
ਉਹ ਤੇਰੀ ਮਾਂ ਨਹੀਂ ਆ ਜਿਹੜੀ ਸਮਝ ਜਾਊਗੀ, ਉਹਦੀ ਮਾਂ ਵਾ ਉਹਦੀ। ਤੇਰੀ ਮਾਂ ਜਿਹੜੀ ਆ ਤੇਰਾ ਦਰਦ ਸਮਝਦੀ ਆ। ਉਹ ਜਵਾਈ ਆ, ਤੂੰ ਜਵਾਈ ਰਹਿਣਾ ਵਾ, ਉਹ ਧੀ ਆ, ਉਹਨੇ ਧੀ ਦੀ ਬਣਨਾ ਵਾ। ਸੋਚ ਕੁਛ, ਕਿਉਂ ਨਹੀਂ ਅਕਲ ਆਉਂਦੀ ਤੈਨੂੰ?
ਕੀ ਇਹ ਗੱਲਾਂ ਕਰਨ ਡੇ ਮਾਂ ਪੁੱਤ? ਇਹਨਾਂ ਦੀਆਂ ਤੇ ਕਿਤੇ ਸਲਾਹਾਂ ਹੀ ਨਹੀਂ ਖਤਮ ਹੁੰਦੀ। ਹਾਂ, ਕੀ ਆਂਦੇ ਮੰਮੀ, ਦਾਲ ਪੀਤੀ ਨੂੰ ਚਿਰ ਹੋ ਗਿਆ ਤੂੰ ਦੋਹਰੇ ਕੇਸ ਪਵਾਉਣਾ ਸਾਡੇ ਤੇ। ਕੋਈ ਨਾ ਕੋਈ ਗੱਲ ਪੱਕਾ ਹੈ ਜ਼ਰੂਰ ਜਿਹੜੀ ਮੇਰੇ ਤੋਂ ਲੁਕਾਉਣ ਡੇ ਆ ਇਹ। ਹਾਏ, ਇਹਨਾਂ ਦੀਆਂ ਗੱਲਾਂ ਮੈਨੂੰ ਲੁਕ ਲੁਕ ਕੇ ਸੁਣਨੀਆਂ ਪੈਣੀਆਂ ਵਾ, ਤੇ ਵੇਖ ਹੀ ਨਾ ਲੈਣ ਮੈਨੂੰ।
ਅਕਲ ਮੈਨੂੰ ਨਾ ਸਿਖਾਓ, ਚੰਗੀ ਗੱਲ ਆ। ਮੈਂ ਤੇ ਕਹਿਣ ਡਿਆ ਮੈਨੂੰ ਨਾ ਸਿਖਾਓ।
ਮੈਂ ਤੇ ਇਹੋ ਚਾਹੁੰਦੀ ਆ ਸਾਬੀ, ਹੁਣ ਨਾ ਇਹ ਲਫੜੇ 'ਚ ਨਾ ਪਈਏ, ਸਾਡਾ ਘਰ ਹੀ ਬਚਿਆ ਰਹਿ ਜਾਊਗਾ। ਸਾਰਾ ਕੁਝ ਤੇ ਵਿਕ ਚੱਲਿਆ, ਹੋਰ ਰਹਿ ਕੀ ਗਿਆ ਸਾਡਾ ਇਹ ਦੱਸ।
ਕੋਈ ਨਹੀਂ ਕਰਦਾ, ਮੈਂ ਚਾਚੇ ਨੂੰ ਪੁੱਛਦਾ ਵਾਂ, ਹਰਜੀਤ ਨੂੰ ਫੋਨ ਕਰਦਾ ਉਹਨੂੰ। ਆਹੋ, ਜਾਓ ਤੁਸੀਂ, ਮੇਰੇ ਪਿੱਛੇ ਨਾ ਆਇਓ।
ਇਹ ਮੁੰਡੇ ਦੀ ਗੱਲ ਕਰ, ਆਂਦਾ ਮੇਰੇ ਪਿੱਛੇ ਨਾ ਆਇਓ। ਮੇਰੇ ਤੋਂ ਸਿਵਾਏ ਹੈ ਵੀ ਆ ਕੌਣ ਤੇਰੇ ਪਿੱਛੇ ਆਉਣ ਵਾਲਾ? ਇਹ ਸੋਚ, ਅਕਲ ਕਰ ਥੋੜੀ ਬਹੁਤੀ ਸਾਬੀ, ਤੈਨੂੰ ਕਿਉਂ ਨਹੀਂ ਸਮਝ ਆਉਂਦੀ?
ਮੈਂ ਚਾਹ ਲੈ ਕੇ ਤੇ ਅੰਦਰ ਜਾਵਾਂ, ਇਹ ਮਾਂ ਪੁੱਤ ਤੇ ਆਪਸ ਵਿੱਚ ਹੀ ਲੜ ਪਏ। ਇਹਨਾਂ ਦਾ ਵੀ ਨਹੀਂ ਕੋਈ ਪਤਾ ਲੱਗਦਾ। ਮੈਂ ਦਵਾ ਦਵ ਜਾਵਾਂ ਅੰਦਰ ਚਾਹ ਲੈ ਕੇ ਤੇ।
ਪਾਇਆ ਮੇਰੇ ਭਾ ਦਾ ਸਿਆਪਾ। ਮੇਰਾ ਤੇ ਜੀ ਕਰਦਾ ਵੀ ਮੈਂ ਹੀ ਫਾਹ ਫੂਲ ਲਾਂ। ਚਾਚੇ ਨੂੰ ਕਰਾਂ ਫੋਨ। ਇੱਥੇ ਬਹਿ ਕੇ ਬੜੀ ਹਿੰਮਤ ਰੱਖ ਕੇ ਫੋਨ ਕਰਨਾ ਪੈਣਾ, ਉਹਨੇ ਵੀ ਸੌ ਗੱਲਾਂ ਸੁਣਾਉਣੀਆਂ ਮਾੜੀਆਂ ਚੰਗੀਆਂ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ? ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਆ।
ਹੋਰ ਕਿੱਦਾਂ ਜੀ, ਸਿਹਤਾਂ ਠੀਕ ਆ?
ਸਿਹਤਾਂ ਵਧੀਆ, ਠੀਕ ਆ, ਸਭ ਕੁਛ ਵਧੀਆ।
ਠੀਕ ਜੀ। ਚਾਚਾ ਜੀ, ਇਹ ਘਰ ਨੂੰ ਆਓਗੇ ਮਾੜਾ ਜਿਹਾ?
ਕਾਹਦੇ ਵਾਸਤੇ?
ਕੰਮ ਹੀਗਾ।
ਕਿਹੜਾ ਕੰਮ ਸੀ?
ਚਾਚਾ ਜੀ, ਥੋੜ੍ਹੀ ਜਿਹੀ ਨਾ ਪੈਸਿਆਂ ਦੀ ਲੋੜ ਸੀ ਤੇ ਮੈਂ ਕਿਹਾ ਚੱਲ ਚਾਚੇ ਕੋਲੋਂ ਪੁੱਛਦਾ ਵਾਂ।
ਪੈਸਿਆਂ ਦੀ ਲੋੜ
ਹਾਂਜੀ ਜੇ।
ਤੁਹਾਨੂੰ?
ਹਾਂਜੀ ਹਾਂਜੀ, ਮੈਂ ਨਾ ਪੈਲੀ ਦੇਣ ਲੱਗਾ ਸੀ ਚਾਚੇ ਉਹਨਾਂ ਨੂੰ, ਪੱਕੀ ਬੈ ਹੀ ਕਰ ਦੇਣੀ ਸੀ ਅੱਧਾ ਕਿੱਲਾ, ਤੇ ਮੈਂ ਕਿਹਾ ਚੱਲ ਪਹਿਲਾਂ ਤੁਹਾਡੇ ਵੱਲੋਂ ਵੀ ਤੁਹਾਨੂੰ ਪੁੱਛ ਲੈਣਾ, ਮੈਂ ਫੇਰ ਚਾਚੇ ਦਿਲਬਾਗ ਉਹਨਾਂ ਨੂੰ ਪੁੱਛੂੰਗਾ।
ਹਵਾ ਜੀ ਕਿ ਜਾਂ ਵੈਸੇ ਹੀ?
ਨਹੀਂ, ਸੱਚੀ ਪੱਕੀ ਦੇਣੀ ਜੇ ਪੈਲੀ, ਦੇ ਦੇਣੀ ਆ, ਲੋੜ ਜੇ ਸਾਨੂੰ ਪੈਸਿਆਂ ਦੀ।
ਤੁਹਾਡਾ ਇਤਬਾਰ ਹੀ ਕੋਈ ਨਹੀਂ, ਕੀ ਪਤਾ ਤੁਹਾਡਾ।
ਨਹੀਂ ਚਾਚਾ ਜੀ, ਮੈਂ ਸਲਾਹ ਕਰਕੇ ਹੀ ਤੁਹਾਨੂੰ ਫੋਨ ਕੀਤਾ ਜੇ, ਮੈਂ ਉੱਦਾਂ ਨਹੀਂ ਕੀਤਾ।
ਨਹੀਂ, ਮੈਨੂੰ ਤੁਹਾਡੇ ਤੇ ਵਿਸ਼ਵਾਸ ਹੀ ਨਹੀਂ।
ਨਹੀਂ ਹੁਣ ਚਾਚਾ ਜੀ ਉੱਦਾਂ ਦੀ ਗੱਲ ਨਹੀਂ ਹੁੰਦੀ, ਮੈਂ ਪੱਕੀ ਜ਼ਬਾਨ ਕਰਨ ਡਿਆ ਵਾਂ, ਸੱਚੀ ਦੇਣੀ ਆ ਪੈਲੀ।
ਨਾ ਤੇ ਤੇਰਾ ਵਿਸ਼ਵਾਸ ਆ ਕੋਈ, ਤੇ ਨਾ ਤੇਰੀ ਮੰਮੀ ਦਾ, ਨਾ ਸਾਡੀ ਭਰਜਾਈ ਦਾ ਕੋਈ, ਦਾ ਭਾਬੀ ਸਾਡੀ ਦਾ ਵਿਸ਼ਵਾਸ ਆ ਕੋਈ। ਉਹ ਵੀ ਕਰਦੀ ਕੁਛ ਆ ਗੱਲਾਂ, ਕੁਛ ਕਰਦੀ ਆ।
ਚਾਚਾ ਜੀ, ਫਿਰ ਮੈਂ ਕਿਹਨੂੰ ਆਖਾਂ? ਵਿਸ਼ਵਾਸ ਤੇ ਚਲੋ ਮੈਂ ਮੰਨਦਾ ਤੁਹਾਡਾ ਤੋੜਿਆ, ਅੱਗੇ ਮੇਰੇ ਕੋਲ ਗਲਤੀ ਹੋਈ ਆ। ਮੈਂ ਹੁਣ ਸ- ਸਲਾਹ ਕਰਕੇ ਹੀ ਤੁਹਾਡੇ ਨਾਲ ਗੱਲ ਕਰਨ ਡਿਆ, ਮੈਂ ਉੱਦਾਂ ਨਹੀਂ ਕਹਿਣ ਡਿਆ।
ਨਹੀਂ, ਤੇਰੇ ਕੋਲ ਤੇ ਗਲਤੀ ਹੋਈ ਨਾ, ਪਰ ਜਿਹੜਾ ਸਾਡੀ ਦੁਰਦਸ਼ਾ ਆਈ ਆ, ਆਪਣੀ ਮੇਰੀ ਘਰੋਂ ਦੁਰਦਸ਼ਾ ਆਈ ਆ, ਉਹਦਾ ਉਹਦਾ ਕੌਣ ਜ਼ਿੰਮੇਵਾਰ ਆ?
ਹਾਂਜੀ,
ਹਾਂ,
ਉਹ ਤੇ ਗੱਲ ਹੈਗੀ ਜੇ, ਨੁਕਸਾਨ ਤੁਹਾਡਾ ਕਿੰਨਾ ਹੀ ਹੋ ਗਿਆ ਸੀਗਾ।
ਨੁਕਸਾਨ ਕਾਹਦਾ? ਮੈਨੂੰ ਤਾਂ ਮੈਨੇਜਰ ਕਹਿੰਦਾ ਪੰਜ ਸੱਤ ਮਹੀਨੇ ਖਲੋ ਜਾਓ, ਹੋਰ ਤੁਹਾਡੀ ਐਫ ਡੀ ਪੂਰੀ ਹੋਣ ਵਾਲੀ ਆ ਤੇ ਤੁਹਾਡਾ ਨੁਕਸਾਨ ਹੋ ਗਿਆ। ਤੇ ਮੈਨੂੰ ਤੇ ਮੁੰਡਾ ਵੀ ਕਹਿੰਦਾ, ਸੁਖਮਨ ਵੀ ਕਹਿੰਦਾ, ਭਰਾ ਤੇਰਾ ਉਹ ਵੀ ਪੈਂਦਾ ਮੇਰੇ ਗੱਲ ਤੇ। ਉਹ ਆਂਦਾ ਤੇਰੇ ਕੋਲ ਵਾਧੂ ਪੈਸੇ ਆ, ਤੂੰ ਉਹਨਾਂ ਦੇ ਨਾਲ ਗੱਲਬਾਤ ਕਰਦਾ ਤੇ ਤੂੰ ਏਦਾਂ ਥੋੜਾ ਤੇਰੀ ਗੱਲ ਬਣਨੀ ਕੋਈ ਜਿੱਦਾਂ ਤੂੰ ਕਰਦਾ ਬਾਬਾ।
ਚਾਚਾ ਜੀ, ਹੁਣ ਮੈਂ ਫਸਿਆ ਵਾਂ ਤਾਂ ਕਰਕੇ, ਉਹ ਡੁੱਬੇ ਨੂੰ ਕਿਸ਼ਤੀ ਦਾ ਕਿਨਾਰਾ ਹੁੰਦਾ ਵਾ।
ਨਹੀਂ ਨਹੀਂ, ਕਿਸ਼ਤੀ ਕੁਸ਼ਤੀ ਦਾ ਮਲਾਹ ਲੱਭ ਕੋਈ ਹੋਰ।
ਹਾਂਜੀ।
ਆ ਕੋਈ ਮਲਾਹ ਲੱਭ ਭਾਈ ਹੋਰ ਕੋਈ।
ਚਾਚਾ ਜੀ, ਮੈਂ ਕਿਹਨੂੰ ਆਖਣਾ ਜੇ, ਤੁਹਾਡੇ ਤੋਂ ਬਗੈਰ ਕਿੰਨੇ ਬਾਨਾ ਸਾਡਾ।
ਆ ਮਲਾਹ ਵੀ ਲੱਭ ਕਿਸ਼ਤੀ ਦਾ ਆਪਣੀ ਦਾ, ਤੇ ਚੱਪੂ ਵੀ ਲੱਭ ਹੋਰ ਕੋਈ। ਆਪਣਾ ਨਾਂ ਚੱਪੂ ਆ, ਚੱਪੂ ਵਾਲੇ ਕੰਮ ਰਹਿ ਗਿਆ, ਨਾ ਮਲਾਹ ਵਾਲਾ ਰਹਿ ਗਿਆ ਕੋਈ।
ਬੇੜੀ ਤਾਰਨ ਵਾਸਤੇ।
ਚਾਚਾ ਜੀ, ਮੈਂ ਬਾਹਰ ਦੇ ਨਹੀਂ ਸਕਦਾ ਨਾ ਪੈਲੀ, ਤੁਹਾਨੂੰ ਵੀ ਪਤਾ। ਮੈਂ ਚੱਲ ਤੁਹਾਡੇ ਨਾਲ ਲੱਗਦੀ ਲੈ ਲਓ ਤੁਸੀਂ।
ਨਹੀਂ, ਉਹ ਤੇ ਚਲੋ ਲੈ ਲਾਂਗੇ, ਪਰ ਕਹਾਣੀ ਤੇ ਇਹ ਆ ਨਾ ਵੀ ਤੂੰ ਤੇ ਮਤਲਬ ਜਿੱਦਾਂ ਤੁਹਾਡੇ ਤੇ ਮੈਨੂੰ ਵਿਸ਼ਵਾਸ ਹੀ ਕੋਈ ਨਹੀਂਗਾ, ਵਿਸ਼ਵਾਸਘਾਤ ਵਾਲੇ ਹੁੰਦੇ ਤੁਸੀਂ ਸਾਰੇ। ਮਾਂ ਮਾਂ ਪੁੱਤ ਦੋਵਾਂ ਦੀ ਹੈਗੀ ਆ, ਦੋਵਾਂ ਦੀ ਚੌਧਰ ਘਰ ਦੇ ਵਿੱਚ, ਦੋਵਾਂ ਦਾ ਕੰਮ ਹੈ ਤੁਹਾਡਾ।
ਹੁਣ ਫਿਰ ਮੈਂ ਕਿਹਨੂੰ ਕਵਾਂ? ਤੁਹਾਨੂੰ ਹੀ ਕਹਿਣਾ ਜੇ, ਦੱਸੋ।
ਉਹ ਤੇਰੇ ਨਾਲ ਮੈਂ ਸਹਿਮਤ ਆ ਗੱਲ ਤੇਰੀ ਨਾਲ, ਪਰ ਮੈਂ ਕੋਈ ਵੇਖ ਵਿਚਾਰ ਕੇ ਗੱਲ ਕਰੂੰਗਾ ਨਾ। ਅੱਗੇ ਮੇਰਾ ਨੁਕਸਾਨ ਹੋਇਆ ਭਾਈ, ਮੈਂ ਇਦਾਂ ਨਹੀਂ ਕਰਨਾ ਹੁਣ।
ਨਹੀਂ, ਹੁਣ ਨਹੀਂ ਮੈਂ ਨੁਕਸਾਨ ਹੋਣ ਦੇਣਾ ਤੁਹਾਡਾ।
ਪਹਿਲਾਂ ਆਪਣੀ ਮੰਮੀ ਦੇ ਸਾਈਨ ਕਰਾ ਲਾ ਚੰਗੀ ਤਰ੍ਹਾਂ।
ਚਲੋ ਮੈਂ ਕਰ ਲੈਣਾ ਸਲਾਹ ਮੰਮੀ ਨਾਲ, ਸਲਾਹ ਹੀ ਕੀਤੀ ਜੇ ਮੈਂ ਤਾਂ ਹੀ।
ਉਹਨੇ ਤੈਨੂੰ ਕੁਛ ਕਹਿਣਾ ਵਾ, ਤੂੰ ਤੂੰ ਕੁਛ ਕਰਾਂ ਵਾ, ਉਹ ਸਾਈਨ ਸਾਰੇ ਉਹਦੇ ਘਰੋਂ ਉਹਦੇ ਚੱਲਣੇ ਆ। ਉਹਨੇ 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 ਤੇ ਕੋਈ ਨਾ ਕੋਈ ਕੰਮ ਪੁੱਠਾ ਸਿੱਧਾ ਤੇਰੇ ਤੇ ਲਾ ਕੇ ਰੱਖਣਾ ਤੇ ਤੂੰ ਮੁੜ ਕੇ ਬੰਦਿਆਂ 'ਚ ਬਹਿਣ ਜੋਗਾ ਨਹੀਂ ਰਹਿੰਦਾ।
ਹਾਂਜੀ ਹਾਂਜੀ।
ਇਹ ਤੇ ਇਸ ਗੱਲ ਦੀ ਤੇ ਮੰਨਦਾ ਨਾ ਕਹਾਣੀ ਸਾਰੀ ਨੂੰ।
ਹਾਂਜੀ, ਨਹੀਂ ਚਲੋ ਮੈਂ ਮੈਂ ਇੱਕ ਵਾਰੀ ਫੇਰ ਸਲਾਹ ਚੰਗੀ ਤਰ੍ਹਾਂ ਕਰਕੇ ਨਾ।
ਆ ਵੀ ਭਾਬੀ ਨੂੰ ਪੁੱਛ ਲਾ, ਉਹਦੇ ਸਿਰ ਤੇ ਹੱਥ ਰੱਖ ਕੇ ਚੰਗੀ ਤਰ੍ਹਾਂ ਪੁੱਛ ਲਾ ਵੀ ਜੇ ਮੰਮੀ ਦੁਬਾਰਾ ਮੁੱਕਰਨਾ ਫਿਰ ਮੈਨੂੰ ਹੁਣ ਦੱਸ ਦੇ।
ਠੀਕ ਜੇ, ਕੋਈ ਨਹੀਂ, ਮੈਂ ਕਰਕੇ ਨਾ ਸਲਾਹ।
ਜੇ ਕੋਈ ਮੈਂ ਵੇਖੂੰਗਾ, ਵਿਚਾਰੂੰਗਾ, ਵਿਚਾਰ ਕੋਈ ਵਟਾਂਦਰਾ ਕਰੂੰਗਾ, ਫਿਰ ਮੈਂ ਕੋਈ ਸਲਾਹ ਗਿਣਤੀ ਕਰੂੰਗਾ, ਫਿਰ ਵੇਖਾਂਗੇ ਹਾਲ ਚਾਲ। ਅਜੇ ਮੈਂ ਪੱਕੀ ਹਾਂ ਨਹੀਂ ਕਰ ਸਕਦਾ ਤੈਨੂੰ ਕੋਈ।
ਹਾਂਜੀ।
ਹਾਂ, ਪੱਕੀ ਹਾਂ ਬਿਲਕੁਲ ਅਜੇ ਬਿਲਕੁਲ ਜ਼ੀਰੋ ਆ। ਮੈਂ ਕਿਹਾ ਮੈਂ ਪਹਿਲਾਂ ਵਿਚਾਰ ਕਰੂੰਗਾ, ਵੇਖੂੰਗਾ ਕਰਨਾ ਕਿ ਨਹੀਂ ਕਰਨਾ, ਫਿਰ ਮੈਂ ਪੱਕੀ ਨਹੀਂ ਹਾਂ ਕਰ ਸਕਦਾ ਭਾਈ।
ਅੱਛਾ ਚਾਚਾ ਜੀ।
ਆ ਉਹ ਠੀਕ ਆ ਵੀ ਤੇਰੀ ਕਿਸ਼ਤੀ ਡੁੱਬੀ ਆ, ਪਰ ਹੁਣ ਮੈਂ ਕਈ ਵਾਰ ਤੁਸੀਂ ਆਪਣੇ ਡੋਬ ਲੈਂਦੇ ਕਿਸ਼ਤੀ, ਪਰ ਕਿਸ਼ਤੀ ਨੂੰ ਤਾਰਨ ਵਾਸਤੇ ਆਪਣਾ ਕੋਈ ਨਾ ਕੋਈ ਚਾਰਾ ਜਾਰੀ ਰੱਖਿਆ ਕਰੋ ਕੋਈ।
ਚਲੋ ਚਾਚਾ ਜੀ, ਮੈਂ ਨਾ ਇੱਕ ਵਾਰੀ ਉੱਦਾਂ ਮੰਮੀ ਨਾਲ ਜਾ ਕੇ ਸਲਾਹ ਕਰਕੇ ਤੁਹਾਨੂੰ ਫੇਰ ਫੋਨ ਕਰਦਾ ਵਾਂ। ਮੈਨੂੰ ਪਤਾ ਤੁਸੀਂ ਹੱਲ ਕਰ ਦੇਣਾ ਕਰੋਗਾ।
ਆ ਭਾਬੀ ਨੂੰ ਪੁੱਛ ਲਾ, ਭਾਬੀ ਤੇ ਮੈਨੂੰ ਤੇਰੀ ਮੰਮੀ ਤੇ ਕੋਈ ਇਤਬਾਰ ਨਹੀਂ ਓ।
ਚਲੋ ਮੈਂ ਜਾ ਕੇ ਨਾ ਸਲਾਹ ਕਰਦਾ ਫੇਰ ਘਰ। ਮੈਂ ਬਾਹਰ ਨੂੰ ਆਇਆ ਸੀ ਤੇ ਮੈਂ ਕੋਈ ਨਹੀਂ ਜਾ ਕੇ ਕਰ ਦੱਸ ਦਿੰਦਾ।
ਚੱਲ ਵੇਖ, ਮੈਂ ਤੇ ਮੈਂ ਮੈਂ ਤੇ ਤੁਹਾਨੂੰ ਛੱਡ ਗਿਆ ਬਿਲਕੁਲ, ਮੈਂ ਕਿਹਾ ਵੀ ਬਿਲਕੁਲ ਸਾਡੇ ਵੱਲ ਆਇਓ ਨਾ ਫਿਰ ਮੈਂ।
ਚਾਚਾ ਜੀ, ਮੇਰੇ ਕੋ ਨਹੀਂ ਨਾ ਛੱਡਿਆ ਜਾਂਦਾ, ਮੇਰਾ ਤੇ ਡੁੱਬਦਾ ਸਹਾਰਾ ਜੇ ਤੁਸੀਂ।
ਚਲੋ ਉਹ ਗੱਲ ਵੱਖਰੀ ਆ, ਪਰ ਡੁੱਬਦੇ ਸਹਾਰੇ ਵਾਲੀ, ਚਲੋ ਪ੍ਰਮਾਤਮਾ ਹੁੰਦਾ ਸਹਾਰੇਦਾਰ, ਆਪਾਂ ਤਾਂ ਹੈ ਨਹੀਂ ਇੰਨੇ ਜੋਗੇ, ਇੰਨੇ ਵਾਲੇ ਨਹੀਂ ਗੇ।
ਹਾਂਜੀ
ਪਰ ਚਲੋ ਬੰਦਿਆਂ ਤੋਂ ਬਗੈਰ ਵੀ ਗੱਡੀਆਂ ਨਹੀਂ ਚੱਲਦੀਆਂ।
ਹਾਂਜੀ, ਕੋਈ ਨਹੀਂ, ਮੈਂ ਤੁਹਾਨੂੰ ਨਾ ਕਰਕੇ ਸਲਾਹ ਹੁਣੇ ਫੋਨ ਲਾਉਂਦਾ ਜੇ, ਫਿਰ ਦੱਸ ਦੇਣਾ। ਠੀਕ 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 ਜੇ ਚਾਚਾ ਜੀ।
ਠੀਕ ਆ, ਚੰਗਾ ਬਈ, ਚੰਗਾ ਬਈ, ਓਕੇ।
ਕੋਈ ਨਹੀਂ, ਮੰਨਿਆ ਹੀ ਆ ਚਾਚਾ, ਬਣ ਜਾਣੀ ਗੱਲ। ਚੱਲ ਮੰਮੀ ਨਾਲ ਕਰਦਾ ਮਾੜੀ ਜੀ ਗੱਲ ਵੀ ਮੰਮੀ ਹੁਣ ਚਾਚਾ ਮੰਨਿਆ, ਮੈਂ ਚਾਚੇ ਨੂੰ ਪੈਲੀ ਦੇ ਦੇਣ ਲੱਗਾ ਤੇ ਹੁਣ ਉਧਰੋਂ ਨਾ ਮੁੱਕਰਿਓ। ਬੜੇ ਤਰਲੇ ਮਾਰ ਕੇ ਮਨਾਇਆ ਵਾ।
ਮੰਮੀ ਕਿੱਧਰ ਨੂੰ ਚੱਲੇ ਜੇ?
ਆਹ ਟੱਬ 'ਚ ਪਾਣੀ ਪਾਉਣ ਲੱਗੀ ਮੈਂ, ਮੈਂ ਹੀ ਲਿਆ ਕੇ ਪਾਣੀ ਢਾਹ ਕੇ ਤੇ ਅੰਦਰ ਕਰ ਲੈਂਦੇ।
ਤੇ ਮੰਮੀ ਚੱਲ ਉਹ ਵੀ ਮੈਂ ਕਰ ਮੈਂ ਕਰ ਲੈਣਾ ਵਾ। ਚਾਚੇ ਨੂੰ ਮੈਂ ਕੀਤਾ ਹਰਜੀਤ ਨੂੰ ਫੋਨ।
ਅੱਛਾ, ਕਰ ਕੀਤਾ, ਕੀ ਆਂਦਾ?
ਚਾਚਾ ਕਹਿੰਦਾ ਕਰ ਕਰ ਲੈਨੇ ਆ ਸਲਾਹ, ਲੈ ਲਾਂਗੇ ਪੈਲੀ। ਮੈਨੂੰ ਲੱਗਦਾ ਉਹਨੇ ਲੈ ਲੈਣੀ ਆ, ਚਾਚਾ ਨਹੀਂ ਜਾਣ ਦਿੰਦਾ ਹੁੰਦਾ ਪੈਲੀ।
ਚੱਲ ਮਹਾਰਾਜ ਦਾ ਲੱਖ ਲੱਖ ਸ਼ੁਕਰ ਆ ਜੇ ਮੰਨ ਗਏ ਤੇ।
ਉਹ ਮੰਨਿਆ ਵਾ, ਪਰ ਆਪਾਂ ਹੁਣ ਮੁੱਕਰਨਾ ਨਹੀਂ। ਅੱਗੇ ਉਹਨਾਂ ਮੈਂ ਗੱਲ ਕਰ ਲਈ ਤੇ ਤੁਸੀਂ ਚਾਚੀ ਵੱਲ ਪੱਲਾ ਫੜਾਤਾ ਏ।
ਉਹ ਨਹੀਂ ਪੁੱਤ, ਮੈਂ ਮੁੱਕਰਨਾ ਹੁਣ ਕਿਹੜੀ ਗੱਲੋਂ ਆ? ਮਹਾ ਮਹਾ ਤੇ ਸਾਡੀ ਕੋਈ ਬਾਂਹ ਫੜਨ ਡਿਆ ਵਾ ਤੇ ਮੁੱਕਰਨਾ ਕਿਹੜੀ ਗੱਲੋਂ ਆ?
ਆਹੋ, ਮੈਂ ਬੜੀ ਮੁਸ਼ਕਲ ਮਨਾਇਆ ਸੀ, ਉਹ ਹਲੇ ਵੀ ਮੰਨਿਆ ਨਹੀਂ ਆ, ਪਰ ਕਹਿੰਦਾ ਮਾਂ ਆਪਣੀ ਨਾਲ ਸਲਾਹ ਕਰ ਫੇਰ ਮੈਨੂੰ ਦੱਸੀ।
ਉਹਨੂੰ ਕਹਿ ਕੀਤੀ ਆ ਮੈਂ ਮਾਂ ਆਪਣੀ ਨਾਲ ਸਲਾਹ, ਤੁਸੀਂ ਕੋਈ ਨਹੀਂ ਆ ਕਰੋ, ਜਿੱਦਣ ਵੀ ਪੈਲੀ ਦਾ ਬਿਆਨਾ ਕਰਨਾ ਕਰ ਲਓ।
ਚੱਲ ਮੈਂ ਕਰ ਦਿੰਨਾ ਵਾ ਫੋਨ, ਪੱਕੀ ਗੱਲ ਆ ਨਾ ਹੁਣ?
ਪੱਕੀ ਗੱਲ ਮੈਂ ਪੁੱਤ ਕਹਿ
ਹੁਣ ਭਾਵੇਂ ਚਾਚੀ ਘਰ ਆਵੇ, ਆਪਾਂ ਹੁਣ ਚਾਚੀ ਨੂੰ ਪੈਲੀ ਨਹੀਂ ਦੇਣੀ।
ਨਹੀਂ ਦੇਣੀ ਪੁੱਤ, ਜਦੋਂ ਸਾਨੂੰ ਔਖੀ ਵੇਲੇ ਸਾਡਾ ਸਾਥ ਛੱਡ ਗਏ ਤੇ ਹੁਣ ਆਪਾਂ ਜਦੋਂ ਸਾਥ ਫੜਨ ਡਿਆ ਵਾ, ਮੁੜ ਕੇ ਕਿਤੇ ਲੋੜ ਹੋਊਗੀ ਤੇ ਫੇਰ ਆਪਾਂ ਉਹਨੂੰ ਕਹਿਣ ਵਾਲੇ ਤੇ ਬਣਾਂਗੇ।
ਆਹੋ, ਬੜਾ ਉਹ ਟੁੱਟਾ ਹੀ ਉਦੋਂ, ਉਹਦੇ ਪੈਸੇ ਬੜੇ ਖਰਾਬ ਹੋਏ ਸੀ, ਉਹਨੇ ਐਫ ਡੀ ਉਫਡੀ ਤੜਾਈ ਸੀ ਉਦੋਂ ਵੀ, ਤੇ ਉਹ ਮੁੰਡਾ ਚਾਚੇ ਦਾ ਅੱਗੇ ਰੌਲੀ ਪਾਉਂਦਾ ਸੀ ਸੁਖਮਨ ਫੇਰ।
ਚੱਲ ਚੱਲ ਪੁੱਤ, ਹੁਣ ਨੀ ਆਪਾਂ ਏਦਾਂ ਕਰਨਾ, ਅੱਗੇ ਪਛਤਾਉਂਦੇ ਆ ਗੱਲ ਕਰਕੇ ਵੀ ਅਸੀਂ ਇਹਦੇ ਨਾਲ ਏਦਾਂ ਕਿਉਂ ਕੀਤਾ ਵਾ।
ਚੱਲ ਮੈਂ ਕਰ ਦਿੰਨਾ ਵਾ ਫੋਨ, ਤੁਸੀਂ ਜਾਓ, ਮੈਂ ਢਾਹ ਲੈਣਾ ਪਾਣੀ ਮੱਝ ਨੂੰ।
ਜਾਵਾਂ ਤੇ ਮੈਂ ਦੱਸਾਂ ਉਹਦੇ ਲਾਗੋਂ ਆਈ ਆਂ, ਉਹ ਫੇਰ ਨੀ ਪੱਲਾ ਫੜਾਉਂਦੀ। ਮੈਂ ਕਿਹਾ ਕਰ ਤੇ ਸਹੀ ਆਪਣੀ ਮਾਂ ਨੂੰ ਫੋਨ ਇੱਕ ਵਾਰੀ ਤੇ ਕਰ ਨਾ।
ਚੱਲ ਰਹਿਣ ਦੋ, ਦਫਾ ਕਰੋ, ਕੀ ਕਹਿਣਾ ਉਹਨੂੰ ਹੁਣ ਆਪਾਂ। ਆ ਜਦੋਂ ਕਿਤੇ ਉੱਥੇ ਮੁਸੀਬਤ ਪਊਗੀ ਨਾ, ਫਿਰ ਮੈਂ ਵੀ ਠੋਕ ਕੇ ਜਵਾਬ ਦਊਂਗਾ ਵੀ ਸਾਡੇ ਕੋਲ ਵੀ ਨਹੀਂ ਕੱਖ ਹੈਗਾ।
ਆਹੋ, ਫੇਰ ਕਹਿਣਾ ਉਹਨੇ ਮੇਰਾ ਪੁੱਤ ਵਾ, ਪੁੱਤ ਵਾ, ਹੁਣ ਪੁੱਤ ਨੀ ਦੀਦਾ ਵੀ ਪੁੱਤ ਦੇ ਵੀ ਮੁਸੀਬਤ ਪਈ ਆ ਤੇ ਮੈਂ ਵੀ ਬਾਂਹ ਫੜ ਲਾਂ ਪੁੱਤ ਦੀ।
ਹੂੰ ਪੈਲੀ ਹੀ ਕੀ ਦੱਸ, ਅੱਧਾ ਕਿੱਲਾ ਦੇ ਦਿੰਦੀ ਤੇ ਕੀ ਹੋ ਜਾਣਾ ਸੀ? ਕਿੱਥੇ ਖੜਨੀ? ਉਹ ਵੀ ਮੇਰੀ ਆ, ਕਿਹਦੀ ਆ ਉਹ ਫਿਰ?
ਉਹ ਇਹਨੇ ਫੋਨ ਹੀ ਨਹੀਂ ਕੀਤਾ ਸਾਬੀ।
ਉਹ ਨਹੀਂ ਮੰਮੀ, ਫੋਨ ਕੀਤਾ ਵਾ, ਇਦਾਂ ਨਹੀਂ ਆ ਵੀ ਫੋਨ ਨਹੀਂ ਕੀਤਾ।
ਮੈਨੂੰ ਤੇ ਨਹੀਂ ਲੱਗਦਾ ਜਿੱਥੋਂ ਤੱਕ ਵੀ ਫੋਨ ਹੀ ਨਹੀਂ ਕੀਤਾ ਇਹਨੇ।
ਮੰਮੀ ਜੇ ਫੋਨ ਨਾ ਨਾ ਕੀਤਾ ਹੁੰਦਾ ਤੇ ਇਹਨੇ ਸੌ ਬਹਾਨੇ ਬਣਾਉਣੇ ਸੀ। ਫੋਨ ਕੀਤਾ ਵਾ, ਤੁਹਾਨੂੰ ਪਤਾ ਤੁਸੀਂ ਪਿਆਰ ਨਾਲ ਸਮਝਾਇਆ ਸੀ, ਫੇਰ ਫੋਨ ਕੀਤਾ ਇਹਨੇ। ਪਹਿਲਾਂ ਅੜਦੀ ਸੀ, ਉਦੋਂ ਸਿੱਧਾ ਕਹੀ ਜਾਂਦੀ ਵੀ ਮੈਂ ਫੋਨ ਨਹੀਂ ਕਰਨਾ। ਬਾਅਦ ਚ ਕੀਤਾ ਵਾ ਫੋਨ, ਪਤਾ ਨਹੀਂ ਕੀ ਬਣਿਆ ਵਾ, ਮੰਨੇ ਆ ਜਾਂ ਨਹੀਂ ਮੰਨੇ, ਉਹ ਇਹਨੂੰ ਪਤਾ ਹੋਊਗਾ।
ਚਲੋ ਵੇਖੋ, ਉਹਨਾਂ ਦੀ ਚੀਜ਼ ਹੀ ਨਹੀਂ ਮੰਨੇ ਤੇ ਨਾ ਸਹੀ, ਹੁਣ ਆਪਣੀ ਕਰਕੇ ਤੇ ਉਹਨਾਂ ਨਾਲ ਕਾ- ਪੈਸਾ ਧੇਲਾ ਦੇ ਕੇ ਤੇ ਕੰਮ ਨਿਬੇੜ, ਸਿਆਪੇ ਚੋਂ ਨਿਬੜ ਗਿਆ ਇਹ ਤੋਂ।
ਹਾਂ ਕਰਦਾ ਵਾਂਗੇ, ਜਾਓ ਤੁਸੀਂ।
ਮੰਮੀ ਸਾਬੀ ਨੂੰ ਆਂਦੇ ਸਾਰਾ ਕੁਝ ਸਾਡਾ ਵਿਕ ਚੱਲਿਆ। ਕੀ ਮਤਲਬ ਇਹਨਾਂ ਦਾ? ਇੱਕ ਕੇਸ ਚੋਂ ਨਿਕਲਣ ਨਹੀਂ ਡਏ, ਦੂਜੇ 'ਚ ਪੈ ਜਾਂਗੇ।
ਨਹੀਂ ਸੁੱਖ, ਕਿਉਂ ਨਹੀਂ ਮੇਰਾ ਕਹਿਣਾ ਮੰਨਣ ਡਈ? ਮੰਨ ਲਾ ਹਾਂ, ਕਹਿ ਲਾ ਹਾਂ ਮੰਮੀ ਆਪਣੀ ਨੂੰ ਮਨਾ ਲਾ।
ਮੰਮੀ ਜੀ, ਜਦੋਂ ਮੈਂ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਸੱਚ ਦੱਸ ਤੇ ਦਿੱਤਾ, ਹੋਰ ਫਿਰ ਮੈਂ ਤੁਹਾਨੂੰ ਕੀ ਦੱਸਾਂ ਬਾਰ-ਬਾਰ?
ਆਹੇ ਪੱਥਰ ਤੇ ਲਕੀਰ ਤੇ ਨਹੀਂ ਮਾਰਤੀ ਵੀ ਉਹ ਮਿਟ ਨਹੀਂ ਸਕਦੀ।
ਇਹ ਮੰਮੀ ਜੀ ਹੁਣ ਮਿਟਣ ਵਾਲੀ ਸਮਝ ਲਓ ਵੀ ਨਹੀਂ ਹੈ।
ਆਪਣੀ ਅੜੀ ਤੇ ਪੂਰੀ ਤੇ ਅੜੀ ਆ।
ਮੰਮੀ ਜੀ, ਜਦੋਂ ਤੁਸੀਂ ਮੇਰੇ ਤੋਂ ਇੰਨੇ ਕੁਛ ਪਰਦੇ ਪਾਏ, ਇੰਨਾ ਕੁ ਲੁਕਾਇਆ ਮੇਰੇ ਤੋਂ, ਤੇ ਕੀ ਗੱਲ ਮੈਂ ਆਪਣੀ ਅੜੀ ਤੇ ਅੜ ਵੀ ਨਹੀਂ ਸਕਦੀ?
ਕਿਹੜਾ ਪਰਦਾ ਪਾਇਆ ਤੇਰੇ ਕੋਲ? ਦੱਸ ਤੇ ਦਿੱਤਾ ਸਾਰਾ ਕੁਝ, ਪਰਦਾ ਕਿਹੜਾ ਪਾਇਆ ਈ?
ਚਲੋ ਠੀਕ ਆ, ਸਮਝ ਲਓ ਫਿਰ ਜੇ ਤੁਸੀਂ ਦੱਸਿਆ ਨਾ ਸੱਚ ਤੇ ਫਿਰ ਮੇਰੇ ਵੱਲੋਂ ਵੀ ਮੰਮੀ ਜੀ ਕੋਰੀ ਨਾ ਵਾ ਹੁਣ।
ਅੱਛਾ, ਤੇਰਾ ਉਹ ਕੁਝ ਲੱਗਦਾ ਨਹੀਂ ਆ? ਤੈਨੂੰ ਦੁੱਖ ਨਹੀਂ ਹੈਗਾ ਉਹਦਾ?
ਮੰਮੀ, ਦੁੱਖ ਤੇ ਤਾਂ ਹੋਵੇ ਸਾਰਾ ਕੁਝ ਜਦੋਂ ਮੈਨੂੰ ਸੱਚ ਪਤਾ ਹੋਵੇ ਵੀ ਇਹ ਸਾਰਾ ਕੁਝ ਸੱਚ ਵਾ।
ਨਹੀਂ, ਸਾਰਾ ਕੁਝ ਤੇ ਸੱਚ ਦੱਸਿਆ, ਹੋਰ ਸੱਚ ਦੱਸਣ ਵਾਲਾ ਰਹਿੰਦਾ ਕੀ ਆ? ਤੂੰ ਚਾਹੁੰਦੀ ਕੀ ਆ ਇਹ ਦੱਸ?
ਕੁਛ ਨਹੀਂ ਚਾਹੁੰਦੀ ਬਸ ਮੰਮੀ ਜੀ, ਮੇਰੀ ਜਵਾਬ ਜੇ ਮੇਰੇ ਵੱਲੋਂ, ਮੈਂ ਨਾ ਪੈ- ਪੈਲੀ ਲਿਆਉਣੀ ਆ ਉੱਥੋਂ ਤੇ ਨਾ ਮੈਨੂੰ ਕਿਹੋ।
ਅੱਛਾ, ਤੂੰ ਹੁਣ ਉਹ ਪੇਕਿਆਂ ਦੀਆਂ ਖਾਣੀਆਂ ਲੱਗਦੀਆਂ ਮੈਨੂੰ ਤੇ।
ਮੰਮੀ ਜੀ, ਅੱਗੇ ਵੀ ਖਾ ਕੇ ਇੱਥੇ ਤੱਕ ਆਈ ਆ।
ਅੱਗੇ ਰਹੀ ਹੈ ਨਾ ਪੇਕਿਆਂ ਦੇ ਘਰ, ਭਾਵੇਂ ਚਾਰ ਸਾਲ ਹੋਰ ਕੁਵਾਰੇ ਰਹਿ ਪਈਏ ਨਾ ਤੇ ਗੱਲਾਂ ਨਹੀਂ ਹੁੰਦੀਆਂ। ਜਦੋਂ ਸਹੁਰਿਆਂ ਦੇ ਘਰੋਂ ਜਾ ਕੇ ਰਹੀਏ ਨਾ, ਲੋਕਾਂ ਆਖਣਾ ਪਤਾ ਨਹੀਂ ਕੁੜੀ 'ਚ ਕੋਈ ਐਬ ਹੋਣਾ ਵਾ, ਚਾਹੇ ਕੁੜੀ ਦੀ ਜ਼ੁਬਾਨ ਨਹੀਂ ਆਪਣੀ ਹੋਣੀ, ਤਦ ਕਰਕੇ ਵੀ ਇੱਥੇ ਆਣ ਕੇ ਬੈਠੀ ਪੇਕੇ।
ਕੋਈ ਨਹੀਂ ਮੰਮੀ ਜੀ, ਜੋ ਕੋਈ ਕਹੂਗਾ ਤਾਂ ਕਹਿ ਲੈਣ ਦੋ, ਮੈਨੂੰ ਹੀ ਕਹਿਣਾ ਕਿਸੇ ਨੇ, ਤੁਹਾਨੂੰ ਤਾਂ ਨਹੀਂ ਨਾ ਕਿਸੇ ਨੇ ਕੁਛ ਕਹਿਣਾ।
ਅੱਛਾ, ਤੁਹਾਨੂੰ ਮੈਨੂੰ ਤੂੰ ਸਾਨੂੰ ਸਮਝਿਆ ਹੀ ਨਹੀਂ ਸੁੱਖ, ਨਾ ਤੂੰ ਸਾਨੂੰ ਆਪਣੀ ਮੈਨੂੰ ਮਾਂ ਸਮਝਦੀ, ਨਾ ਉਹਨੂੰ ਘਰ ਵਾਲਾ ਸਮਝਦੀ ਆ। ਤੈਨੂੰ ਦੁੱਖ ਹੀ ਨਹੀਂ ਹੈਗਾ ਸਾਡਾ ਮਾਸਾ ਵੀ ਕਿਤੇ।
ਮੰਮੀ ਜੀ, ਮੈਨੂੰ ਦੁੱਖ ਹੀ ਤੇ ਮੈਂ ਆਪਣੀ ਮਾਂ ਦੇ ਤਰਲੇ ਮਾਰਨ ਡਈ ਸੀ।
ਤਰਲੇ ਮਾਰੇ ਹੁੰਦੇ ਨਾ ਮਾਂ ਪਿਓ ਤੇ ਖੂਹੀ ਜਾਲ ਪਾ ਲੈਂਦਾ, ਤੇਰੀ ਮਾਂ ਅੱਧਾ ਕਿੱਲਾ ਨਹੀਂ ਵੇਚ ਸਕੀ।
ਨਹੀਂ ਮੰਮੀ ਜੀ, ਨਾਲੇ ਮੇਰੀ ਮੰਮੀ ਨੇ ਨਹੀਂ ਵੇਚਣਾ, ਉਹਨਾਂ ਨੇ ਆਪਣੇ ਸਾਡੇ ਚਾਚੇ ਤਾਇਆਂ ਨੂੰ ਉੱਥੇ ਉਹੀ ਸਾਂਭਣਗੇ ਮੰਮੀ ਨੂੰ ਤੇ ਉਹਨਾਂ ਨੂੰ ਹੀ ਮੰਮੀ ਨੇ ਪੈਲੀ ਦੇਣੀ ਹੈ।
ਵੇਖ ਲੂੰਗੀ ਮੈਂ ਕਿੰਨਾ ਕੁ ਚਾਚੇ ਤਾਏ ਤੇਰੀ ਮਾਂ ਨੂੰ ਸਾਂਭਦੇ ਆ। ਜੇ ਮੁੜ ਕੇ ਇੱਥੇ ਆਈ ਨਾ ਤੇ ਫੇਰ ਦਊਂ ਤੈਨੂੰ ਕੜਾਹ।
ਨਹੀਂ, ਇੱਥੇ ਨਹੀਂ ਮੈਂ ਆਪਣੀ ਮਾਂ ਨੂੰ ਲਿਆਉਣਾ।
ਕਿਉਂ ਇੱਥੇ ਹੀ ਆਉਣਾ ਹੀ ਵੇਖ ਲਈ, ਜੇ ਨਾ ਆਊਗੀ ਤੇ ਤਦ ਕਵੀਂ। ਫੋਨ ਕਰਨਾ, ਸਾਬੀ ਆ ਜਾ ਮੈਨੂੰ ਲੈ ਜਾ ਸਾਬੀ, ਆਹ ਹੈ ਨੀ ਉਹ ਹੈ ਨੀ ਦਵਾਈ ਬੂਟੀ। ਜਦੋਂ ਮੰਜੀ ਤੇ ਪੈ ਗਈ ਨਾ, ਸਾਂਭਣ ਨੂੰ ਕੋਈ ਨੀ ਲੱਭਦਾ ਹੁੰਦਾ, ਕੋਈ ਚਾਚਾ ਤਾਇਆ ਨੀ ਬਣਦਾ ਹੁੰਦਾ। ਹੁਣ ਤੈਨੂੰ ਚਾਚੇ ਤਾਏ ਦੀਦੇ ਆ, ਤੁਰੀ ਫਿਰਦੀ ਆ ਨਾ ਤਦ ਕਰਕੇ ਚਾਚੇ ਤਾਏ ਦੀਦੇ ਤੈਨੂੰ।
ਮੈਂ ਨਹੀਂ ਪਰ ਮੰਮੀ ਜੀ ਫੋਨ ਕਰਨਾ।
ਅਜੇ ਵੀ ਸੋਚ ਲੈ, ਅਜੇ ਵੀ ਕੁਛ ਨੀ ਉਹ ਵਿਗੜਿਆ, ਦਿਮਾਗ ਤੋਂ ਸੋਚ ਕੁਛ। ਜੇ ਨਹੀਂ ਨਾ ਸੋਚਣਾ ਤੇ ਫਿਰ ਜੋ ਲੀੜਾ ਕੱਪੜਾ ਜੋ ਪਾਉਣੀ ਖਾਣੀ ਆ, ਫਿਰ ਮਾਂ ਆਪਣੀ ਨੂੰ ਕਹਿ ਦੇ ਕੇ ਜਾ, ਮੈਂ ਨੀ ਕੱਖ ਵੀ ਦੇਣਾ ਤੈਨੂੰ।
ਮੈਂ ਤੇ ਹੁਣ ਕਦੀ ਵੀ ਨਹੀਂ ਫੋਨ ਕਰਦੀ, ਜੋ ਤੁਸੀਂ ਮਰਜ਼ੀ ਕਰ ਲਓ। ਪਤਾ ਤੇ ਹੁਣ ਮੈਂ ਵੀ ਕਰਨਾ ਵਾ ਵੀ ਗੱਲ ਵਿਚਲੀ ਕੀ ਆ, ਮੈਨੂੰ ਕਿਉਂ ਨਹੀਂ ਸੱਚ ਦੱਸਦੇ। ਕੋਈ ਗੱਲ ਹੁੰਦੀ ਮੰਮੀ ਸਾਬੀ ਨੂੰ ਲੈ ਕੇ ਉੱਧਰ ਚਲ ਜਾਂਦੀ ਜਾਂ ਇੱਧਰ ਨੂੰ ਹੋ ਜਾਂਦੇ, ਹੌਲੀ ਹੌਲੀ ਗੱਲ ਕਰਦੇ, ਮੈਂ ਚਲ ਜਾਂਦੀ ਤੇ ਚੁੱਪ ਹੋ ਜਾਂਦੇ ਆ। ਕੋਈ ਗੱਲਾਂ ਹੈ ਆ ਤੇ ਫੇਰ ਹੀ ਆ। ਪਤਾ ਤੇ ਮੈਂ ਕਰਕੇ ਰਹਿਣਾ ਵਾ ਹੁਣ ਵੀ ਕੀ ਗੱਲ ਆ।
ਕੁੰਡੀ ਲਾ ਹੀ ਲਵਾਂ। ਹੁਣ ਵੇਖਦੀ ਆ ਇੱਥੇ ਵੀ ਕਿਹੜੀ ਚੀਜ਼ ਵਾ ਇੱਥੇ ਜਿਹੜਾ ਮੇਰੇ ਤੋਂ ਲੁਕਾਉਂਦੇ ਰਹਿੰਦੇ ਆ ਇਹ। ਕੁੰਡੀ ਤੇ ਮੈਂ ਲਾਤੀ। ਕਿੱਥੇ ਲੱਭੂ ਕੁਛ ਮੈਨੂੰ? ਕੁਛ ਨਾ ਕੁਛ ਤੇ ਪਤਾ ਲੱਗੂਗਾ ਹੀ ਇੱਥੇ ਕੀ ਹੈ। ਡੱਬੇ ਬੜੇ ਰੱਖੇ ਆ, ਪਤਾ ਨਹੀਂ ਕਿਉਂ ਮੈਨੂੰ ਲੱਗਣ ਡਿਆ ਵੀ ਉਹ ਡੱਬੇ 'ਚ ਕੁਛ ਨਾ ਕੁਛ ਹੈ ਜ਼ਰੂਰ ਵਾ। ਇਹ 'ਚ ਹੀ ਵੇਖਦੀ ਆ, ਇਹ 'ਚ ਲੱਭਦੀ ਆ। ਹੁਣ ਜੋ ਕੁਛ ਹੋਇਆ ਇਹ 'ਚੋਂ ਹੀ ਮਿਲਣਾ ਦਾ ਕੋਈ ਨਾ ਕੋਈ ਚੀਜ਼ ਮੈਂ ਚੰਗੀ ਤਰ੍ਹਾਂ ਨਹੀਂ ਵੇਖੀ। ਆਹ ਕੀ ਹੈ? ਸਾਬੀ ਸਾਬੀ ਫੋਟੋ Photo photo.
ਨਾਲ ਫੋਟੋ।